ਹੱਸ ਹੱਸ ਕੇ ਤੇ ਮੁੱਖੋਂ ਦੱਸ ਦੱਸ ਕੇ,
ਹੱਸ ਹੱਸ ਕੇ ਤੇ ਮੁੱਖੋਂ ਦੱਸ ਦੱਸ ਕੇ, ਜਾਨ ਵੈਰੀ ਨੂੰ ਵਿਗਾੜਦਾ। ਅਣਖੀ ਆਣ ਤੇ ਧਰਮ ਯੁੱਧ ਖਾਲਸਾ, ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਇਹਨੂੰ ਸਾਜਿਆ ਹੈ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਸਾਜਿਆ ਪਿਤਾ ਦਸ਼ਮੇਸ਼ ਨੇ, ਇਹਦੇ ਅੰਗ ਸੰਗ ਗੁਰੂ ਜੀ ਹਮੇਸ਼ ਨੇ।
ਸੀਸ ਤਲੀ ਉੱਤੇ ਆਪਣਾ ਟਿਕਾ ਕੇ,
ਸੀਸ ਤਲੀ ਉੱਤੇ ਆਪਣਾ ਟਿਕਾ ਕੇ,
ਰਾਖਾ ਬਣੇ ਦੁਖੀਆਂ
ਦਾ। ਅਣਖ ਆਣ ਤੇ ਧਰਮ ਯੁੱਧ ਖਾਲਸਾ, ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ।
ਬਹਿ ਯਾਰ ਹੇਠਾਂ ਮੁੱਖੋਂ ਪੜੇ ਬਾਣੀਆਂ, ਚੜ ਚਰਖੜੀ ਤੇ ਮਾਣਦਾ ਜਵਾਨੀਆਂ।
ਬਹਿ ਕੇ ਯਾਰ ਹੇਠ ਮੁੱਖੋਂ ਪੜੇ ਬਾਣੀਆਂ, ਚੜ ਚਰਖੜੀ ਤੇ ਮਾਰਦਾ ਜਵਾਨੀਆਂ।
ਬਹਿ ਯਾਰ ਹੇਠਾਂ ਮੁੱਖੋਂ ਪੜੇ ਬਾਣੀਆਂ, ਚੜ ਚਰਖੜੀ ਤੇ ਮਾਣਦਾ ਜਵਾਨੀਆਂ।
ਬਹਿ ਕੇ ਯਾਰ ਹੇਠ ਮੁੱਖੋਂ ਪੜੇ ਬਾਣੀਆਂ, ਚੜ ਚਰਖੜੀ ਤੇ ਮਾਰਦਾ ਜਵਾਨੀਆਂ।
ਸਿਰੋਂ ਰੰਬੀ ਨਾਲ ਖੋਪਰ ਲਹਾ ਕੇ,
ਸਿਰੋਂ ਰੰਬੀ ਨਾਲ ਖੋਪਰ ਲਹਾ ਕੇ, ਹਾਰਦਾ।
ਵੀ ਨਾ ਸਿਦਕ
ਅਰਖੀ ਆਣ ਤੇ ਧਰਮ ਉੱਤੇ ਖਾਲਸਾ, ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ।
ਉਹ ਘਰ ਛੱਡ ਕੇ, ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਚਿਹਰੇ ਸ਼ਾਹੀ ਨਾ ਉਦਾਸੀ ਤੇਰੇ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਜਿਹੜੇ ਸ਼ਾਈ ਨਾਲ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਜਿਹੜੇ ਛਾਈ ਨਾ ਉਦਾਸੀ ਫੇਰ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਜਿਹੜੇ ਸ਼ਾਈ ਨਾਲ ਉਦਾਸੀ ਰਿਹਾ ਹੱਸਦਾ।
ਘਰ ਛੱਡ ਕੇ ਤੇ ਜੰਗਲਾਂ 'ਚ ਵਸਦਾ, ਜਿਹੜੇ ਛਾਈ ਨਾ ਉਦਾਸੀ ਰਿਹਾ ਹੱਸਦਾ।
ਰਾਜ ਕੋਮਲਾ ਕਰੇਗਾ ਸਾਰੇ ਜੱਗ ਤੇ,
ਰਾਜ ਕੋਮਲਾ ਕਰੇਗਾ ਸਾਰੇ ਜੱਗ ਤੇ।
ਉੱਚੀ ਉੱਚੀ ਨਾਰੇ ਮਾਰਦਾ,
ਅਣਖੀ ਆਣ ਤੇ ਧਰਮ ਯੁੱਧ ਖਾਲਸਾ, ਹੱਸ ਹੱਸ ਜਾਨਾਂ ਵਾਰਦਾ,
ਹੱਸ ਹੱਸ ਜਾਨਾਂ ਵਾਰਦਾ, ਹੱਸ ਹੱਸ ਜਾਨਾਂ ਵਾਰਦਾ।
ਸਰਬ ਸ਼ਕਤੀਵਾਨ ਨਾਮ ਬਾਣੀ ਦੇ ਬੋਹਿਥ ਹੈ। ਕਲਯੁਗ ਦੇ ਅਵਤਾਰ ਸਮਰੱਥ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਅੰਦਰ ਸੰਧਿਆ ਦੇ ਸਜੇ ਦੀਵਾਨ ਦੀ ਹਾਜ਼ਰੀ ਭਰਨ ਲਈ ਚੌਂਕੜੇ ਲਾ ਕੇ ਸਜ ਬੈਠੇ ਸਨਮਾਨਯੋਗ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਜੇ ਨਵਾਜੇ ਗਰੀਬ ਨਵਾਜ ਪਿਆਰੇ ਗੁਰੂ ਖਾਲਸਾ ਸਤ ਸੰਗਤ ਜੀਓ, ਹਾਜ਼ਰੀ ਦਰ ਪ੍ਰਵਾਨ ਕਰਨਾ। ਹਜ਼ੂਰ ਦੇ ਪਾਵਨ ਚਰਨਾਂ ਵਿੱਚ ਆਪਣੇ ਮਸਤਕ ਨੂੰ ਝੁਕਾ ਕੇ ਆਪਣੀ ਰਸਨਾ ਤੋਂ ਦੋ ਵਾਰੀ ਵਾਹਿਗੁਰੂ ਸ਼ਬਦ ਦੀ ਆਰਾਧਨਾ ਕਰਦੇ ਸਰਬੱਤ ਮਾਈ ਭਾਈ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡ ਭਾਗੇ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਖ ਕੌਮ ਦੇ ਮਹਾਨ ਕਵੀ, ਚੂੜਾਵਨ ਕਵੀ ਭਾਈ ਸੰਤੋਖ ਸਿੰਘ ਸਾਹਿਬ ਜੀ, ਉਹਨਾਂ ਦੀ ਪਿਆਰੀ ਤੇ ਮਿੱਠੀ ਯਾਦ ਨੂੰ ਤਾਜ਼ਾ ਕਰਨ ਲਈ ਸਾਲਾਨਾ ਜੋੜ ਮੇਲੇ ਦੇ ਰੂਪ ਅੰਦਰ ਰਾਤ ਦੇ ਦੀਵਾਨ ਅੰਦਰ ਚੌਂਕੜੇ ਲਾ ਕੇ ਸਜ ਕੇ ਬੈਠੇ ਹਾਂ। ਮੇਰੇ ਤੋਂ ਪਹਿਲਾਂ ਕਵੀ ਜਨਾਂ ਨੇ ਕੁਝ ਵਿਚਾਰਾਂ ਉਸ ਮਹਾਨ ਸ਼ਖਸੀਅਤ ਦੀ ਜ਼ਿੰਦਗੀ ਉੱਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਲਗਭਗ ਕੋਈ ਘੰਟਾ ਸਵਾ।